ਸਤਨਾ ਸ਼੍ਰੀ ਵਾਹੇ ਗੁਰੂ ਸਾਹਿਬ ਜੀ ਸਲੋਕ ਰਾਜ ਕਪਟੰ ਰੂਪ ਕਪਟੰ ਤਨ ਕਪਟੰ ਕੁਲ ਗਰਬਤੈ ਸਚੰਤ ਬਿਖਿਆ ਸ਼ਰਮ ਸਿੰਦਰੰ ਨਾਨਕ ਬਿਨ ਹਰ ਸੰਗਨਾ ਚਲਤੇ ਰਾਜ ਕਪਟੰ ਰੂਪ ਕਪਟੰ ਤਨ ਕਪਟੰ ਕੁਲ ਗਰਵਤੈ ਸਚੰਤ ਬਿਖਿਆ ਸਲੰਸ਼ਿੰਦਰੰ ਨਾਨਕ ਬਿਨ ਹਰ ਸੰਗ ਨਾ ਚਾਲਤੇ ਪੇ ਖੰਡੜੋ ਕੀ ਪੁੱਲ ਤੁਮਾ ਦਿਸਮ ਸੋਣਾ ਅਡ ਨਾ ਲਹੰਡੜੋ ਮੂਲ ਨਾਨਕ ਸਾਥਨਾ ਜੁਲਈ ਮਾਇਆ ਓੜੇ ਚਲਦਿਆਂ ਨਾਲ ਨਾ ਚੱਲ ਸੋ ਕਿਉ ਸੰਜੀਐ ਤਿਸ ਕਾ ਕਉ ਕਿਆ ਯਤਨ ਜਿਸ ਤੇ ਵੰਜਿਐ ਭਰ ਬਿਸਰਿਆ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ ਪ੍ਰਭੂ ਛੋੜ ਅਨ ਲਾਗੈ ਨਰਕ ਸਮੰਜਿਐ ਹੋ ਹੋ ਕਿਰਪਾਲ ਦਿਆਲ ਨਾਨਕ ਪਾਉ ਪੰਜਿਐ ਪ੍ਰਭੂ ਛੋੜ ਅਨ ਲਾਗੈ ਨਰਕ ਸਮਝਿਐ ਹੋ ਹੋ ਕਿਰਪਾਲ ਦਇਾਲ ਨਾਨਕ ਪਉ ਪੰਜਿਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਵਤੈ ਸਚੰਤ ਵਿਖਿਆ ਸ਼ਿਸ਼ਿੰਦਰੰ ਨਾਨਕ ਬਿਨ ਹਰ ਸੰਗਨਾ ਚਲਤੇ ਰਾਗ ਜੈ ਸ੍ਰੀ ਕੀ ਵਾਰ ਪੌੜੀ ਦਸਵੀਂ ਸਲੋਕਾਂ ਨਾਲ